ਵਾਹਿਗੁਰੂ ਜੀ
ਵਾਹਿਗੁਰੂ ਜੀ ਕਾ
ਵਾਹਿਗੁਰੂ ਜੀ ਕਾ
ਕਾ ਖਾਲਸਾ,
ਖਾਲਸਾ, ਵਾਹਿਗੁਰੂ ਜੀ
ਖਾਲਸਾ, ਵਾਹਿਗੁਰੂ।
ਵਾਹਿਗੁਰੂ ਜੀ ਕੀ ਫਤਿਹ।
ਕੀ ਫਤਿਹ।
ਰਾਗ ਗੋਂਡ ਬਾਣੀ ਭਗਤਾ ਕੀ। ਕਬੀਰ ਜੀ ਘਰ ਪਹਿਲਾ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਸੰਤ ਮਿਲੈ ਕਿਛ ਸੁਣੀਐ ਕਹੀਐ, ਮਿਲੈ ਅਸੰਤ ਮਸਟ ਕਰ ਰਹੀਐ। ਬਾਬਾ ਬੋਲਣਾ ਕਿਆ ਕਹੀਐ, ਜੈਸੇ RAM ਨਾਮ ਰਵ ਰਹੀਐ। ਰਹਾਉ। ਸੰਤਨ ਸਿਉ ਬੋਲੇ ਉਪਕਾਰੀ, ਮੂਰਖ ਸਿਉ ਬੋਲੇ ਝੱਖ ਮਾਰੀ। ਸੰਤਨ ਸਿਉ ਬੋਲੇ, ਇੱਥੇ ਵਿਸਰਾਮ ਲਾਉਣਾ, ਉਪਕਾਰੀ। ਮੂਰਖ ਸਿਉ ਬੋਲੇ, ਇੱਥੇ ਵਿਸਰਾਮ, ਝੱਖ ਮਾਰੀ। ਬੋਲਤ ਬੋਲਤ ਬੜ੍ਹੈ ਵਿਕਾਰਾ, ਬਿਨ ਬੋਲੇ ਕਿਆ ਕਰਹਿ ਵਿਚਾਰਾ। ਕਹੋ ਕਬੀਰ ਛੂਛਾ ਘਟ ਬੋਲੇ, ਭਰਿਆ ਹੋਏ ਸੋ ਕਬਹੁ ਨਾ ਡੋਲੇ।
ਗੋਂਡ ਨਰੂ ਮਰੈ ਨਰ ਕਾਮ ਨ ਆਵੈ, ਪਸੂ ਮਰੈ ਦਸ ਕਾਜ ਸਵਾਰੈ। ਆਪਣੇ ਕਰਮ ਕੀ ਗਾਤ ਮੈਂ ਕਿਆ ਜਾਣੋ।
ਮੈਂ ਕਿਆ ਜਾਣੋ।
ਆਪਣੇ ਕਰਮ ਕੀ ਗਾਤ ਮੈਂ ਕਿਆ ਜਾਣੋ, ਮੈਂ ਕਿਆ ਜਾਣੋ ਬਾਬਾ ਰੇ। ਰਹਾਉ। ਹਾਡ ਜਲੇ ਜੈਸੇ ਲੱਕੜੀ ਕਾ ਤੂਲਾ, ਕੇਸ ਜਲੇ ਜੈਸੇ ਘਾਸ ਕਾ ਪੂਲਾ। ਕਹੋ ਕਬੀਰ ਤਬ ਹੀ ਨਰ ਜਾਗੈ, ਜਮ ਕਾ ਡੰਡ ਮੂੰਡ ਮਹਿ ਲਾਗੈ।
ਗੋਂਡ ਆਕਾਸ ਗਗਨ ਪਾਤਾਲ ਗਗਨ ਹੈ, ਚਹੁ ਦਿਸ ਗਗਨ ਰਹਾਇ ਲੇ। ਆਨੰਦ ਮੂਲ ਸਦਾ ਪੁਰਖੋਤਮ, ਘਟ ਬਿਨਸੈ ਗਗਨ ਨਾ ਜਾਇ ਲੇ। ਮੋਹਿ ਬੈਰਾਗ ਭਇਓ।
ਮੋਹਿ ਬੈਰਾਗ ਭਇਓ।
ਇਹੋ ਜੀਉ ਆਏ ਕਹਾ ਗਇਓ। ਰਹਾਉ। ਪੰਚ ਤਤ ਮਿਲ ਕਾਇਆ ਕੀਨੀ।
ਇਹ ਕੀਨੀ ਪਦ ਹੀ ਹੈ, ਨੰਨੇ ਦੇ ਹਲੰਤ ਨਹੀਂ ਹੈ ਪੁਰਾਤਨ ਸਰੂਪਾਂ 'ਚ। ਪੰਚ ਤਤ ਮਿਲ ਕਾਇਆ ਕੀਨੀ।
ਤਤ ਕਹਾ ਤੇ ਕੀਨ ਰੇ। ਕਰਮ ਬਦ ਤੁਮ ਜੀਉ ਕਹਿਤ ਹੋ।
ਕਰਮ ਬੱਧ, ਇੱਥੇ ਠਮਕ, ਬੱਧ ਥੋੜਾ ਜਿਹਾ ਕੱਸ ਕੇ ਬੋਲਣਾ। ਕਰਮ ਬੱਧ ਤੁਮ ਜੀਉ ਕਹਿਤ ਹਾਉ, ਇਹ ਸੰਬੰਧਕ ਪਾਠ, ਇੱਥੇ ਵਿਸਰਾਮ ਹੈ।
ਕਰਮ ਬਦ ਤੁਮ ਜੀਉ ਕਹਿਤ ਹੋ, ਕਰਮਹਿ ਕਿਨ ਜੀਉ ਦੀਨ ਰੇ। ਹਰ ਮਹਿ ਤਨ ਹੈ, ਤਨ ਮਹਿ ਹਰ ਹੈ, ਸਰਬ ਨਿਰੰਤਰ ਸੋਇ ਰੇ।
ਇੱਥੇ ਵਿਸਰਾਮ ਹੈ।
ਕਹਿ ਕਬੀਰ RAM ਨਾਮ ਨਾ ਛੋਡੋ, ਸਹਜੇ ਹੋਏ ਸੋ ਹੋਏ ਰੇ।
ਰਾਗ ਗੋਂਡ ਬਾਣੀ ਭਗਤ ਕਬੀਰ ਜੀਉ ਕੀ।
ਬਾਣੀ ਭਗਤ ਦੇ ਵਿੱਚ ਹੈ ਹੀ ਨਹੀਂ ਹੈਗਾ। ਰਾਗ ਗੌਡ ਹੈ, ਗੌਡ ਪਾਠ ਸ਼ੁੱਧ ਕਰ ਲੋ, ਗੱਗੇ ਕਨੌੜੇ ਦੇ ਨਾਲ ਹੈ। ਰਾਗ ਗੋਡ ਗੌਡ ਬਾਣੀ ਕਬੀਰ ਜੀਉ ਕੀ।
ਰਾਗ ਗੌੜ ਬਾਣੀ ਕਬੀਰ ਜੀਉ ਕੀ।
ਬਾਣੀ ਕਬੀਰ ਨਹੀਂ ਕਹਿਣਾ, ਬਾਣੀ ਤੇ ਵੀ ਰੁਕਣਾ ਹੈ। ਬਾਣੀ ਕਬੀਰ ਜੀਉ ਕੀ।
ਘਰ ਦੂਜਾ। ਇੱਕ ਓੰਕਾਰ ਸਤਿਗੁਰ ਪ੍ਰਸਾਦ।
ਸਤਿਗੁਰ ਪੋਲਾ ਨਹੀਂ ਬੋਲਣਾ, ਸਤਿਗੁਰ ਥੋੜਾ ਜਿਹਾ ਕੱਸ ਕੇ ਬੋਲਣਾ।
ਸਤਿਗੁਰ ਪ੍ਰਸਾਦ। ਭੁਜਾ ਬਾਂਧ ਭਿਲਾ ਕਰ ਡਾਰਿਓ, ਹਸਤੀ ਕਰੋਪ ਮੂੰਡ ਮਹਿ ਮਾਰਿਓ। ਹਸਤ ਭਾਗ ਕੈ ਚੀਸਾ ਮਾਰੈ, ਇਆ ਮੂਰਤ ਕੈ ਹਉ ਬਲਹਾਰੈ। ਆਹ ਮੇਰੇ ਠਾਕੁਰ ਤੁਮਰਾ ਜੋਰ, ਕਾਜੀ ਬਕਬੋ ਹਸਤੀ ਤੋਰ। ਰਹਾਉ। ਰੇ ਮਹਾਵਤ ਤੁਝ ਡਾਰੋ ਕਾਟ, ਇਸ ਹੈ ਤੁਰਾਵਹੁ।
ਇਸ ਹੈ ਤੁਰਾਵਹ।
ਇਸ ਹੈ ਤੁਰਾਵਹੁ ਘਾਲਹੁ ਸਾਟ। ਹਸਤ ਨਾ ਤੋਰੈ ਧਰੈ ਧਿਆਨ, ਵਾ ਕੈ ਹਿਰਦੈ।
ਵਾਕ ਹੈ ਹਿਰਦੈ ਬਸੈ ਭਗਵਾਨ।
ਵਾ ਕੈ ਹਿਰਦੈ ਬਸੈ ਭਗਵਾਨ। ਕਿਆ ਅਪਰਾਧ ਸੰਤ ਹੈ ਕੀਨਾ। ਬਾਂਧ ਪੋਟ ਕੁੰਚਰ ਕਉ ਦੀਨਾ। ਕੁੰਚਰ ਪੋਟ।
ਲੈ ਲੈ ਇੱਥੇ ਵਿਸਰਾਮ ਲਾਉਣਾ ਹੈ।
ਕੁੰਚਰ ਪੋਟ ਲੈ ਲੈ ਨਮਸਕਾਰੈ। ਬੂਝੀ ਨਹੀਂ।
ਬੂਝੀ ਕਸ ਕੇ ਬੋਲਣਾ ਹੈ, ਬੂਝੀ ਨਹੀਂ ਕਾਜੀ ਅੰਧਿਆਰੈ।
ਬੂਝੀ ਨਹੀਂ ਕਾਜੀ ਅੰਧਿਆਰੈ। ਤੀਨ ਬਾਰ ਪਤੀਆ ਭਰ ਲੀਨਾ। ਮਨ ਕਠੋਰ ਅਜਹੂ ਨਾ ਪਤੀਨਾ। ਕਹਿ ਕਬੀਰ ਹਮਰਾ ਗੋਬਿੰਦ ਚੌਥੇ ਪਦ ਮਹਿ ਜਨ ਕੀ ਜਿੰਦ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।